ਹਾਂਜੀ ਮਿੱਤਰੋ, ਅੱਜ ਅਸੀਂ ਖੜੇ ਹਾਂ ਨਿਊਜ਼ੀਲੈਂਡ ਦੇ ਮਸ਼ਹੂਰ ਗਰੋਸਰੀ ਸਟੋਰ Pak'nSave, Botany ਦੇ ਵਿੱਚ ਸਥਿਤ ਹੈ, ਆਕਲੈਂਡ ਦੇ ਵਿੱਚ।
Pak'nSave.
ਜੇ ਤੁਸੀਂ ਨਿਊਜ਼ੀਲੈਂਡ ਆਉਣਾ ਚਾਹੁੰਦੇ ਹੋ ਤੇ ਸੋਚਣ ਦੇ ਜੋ ਇੱਥੋਂ ਦੀ ਮਹਿੰਗਾਈ ਬਾਰੇ, ਤੇ ਇਹ ਵੀਡੀਓ ਤੁਹਾਡੇ ਲਈ, ਕਿਉਂਕਿ ਆਪਾਂ ਇੱਥੇ ਪ੍ਰਾਈਸ ਵਿਖਾਵਾਂਗੇ ਸਬਜ਼ੀਆਂ ਦੇ, ਜਿਹੜੀਆਂ ਆਪਾਂ ਡੇਲੀ ਚੀਜ਼ਾਂ ਘਰੇਲੂ ਖਾਂਦੇ ਆ, ਤੇ ਨਾਲੇ ਕੰਪੇਅਰ ਕਰਾਂਗੇ ਇੰਡੀਆ ਦੇ ਪ੍ਰਾਈਸ ਦੇ ਨਾਲ। ਤੇ ਚਲੋ ਅੰਦਰ ਜਾ ਕੇ ਦੇਖਦੇ ਆ। ਤੇ ਆਪਾਂ ਹੁਣ ਇੱਥੋਂ ਲੈ ਲਈਏ ਟਰਾਲੀ, ਤੇ ਆਹ ਤੁਸੀਂ ਦੇਖ ਸਕਦੇ ਹੋ Pak'nSave. ਇੱਧਰ ਨਹੀਂ, ਅੱਗੇ।
ਜਗਰਾਜ ਸਿੰਘ, ਹਾਂ, ਇਹ ਨੋ ਐਂਟਰੀ ਹੈ, ਆਪਾਂ ਅਗਲੀ ਐਂਟਰੀ ਵਾਲਾ ਸੈਕਸ਼ਨ।
ਜੇ ਆਪਾਂ ਨੂੰ ਜ਼ਿਆਦਾ ਗਰੋਸਰੀ ਹੋਵੇ ਤਾਂ ਟਰੋਲੀ ਲੈ ਸਕਦੇ ਹਾਂ, ਨਹੀਂ ਤੇ ਆਪਾਂ ਨਿੱਕੀ ਟਰਾਲੀ ਰੱਖਣੀ ਹੈ, ਕਿਉਂਕਿ ਕਾਫੀ ਕੰਫਰਟੇਬਲ ਤੇ ਈਜ਼ੀ ਹੁੰਦਾ।
ਸਮਾਨ ਆਪਾਂ ਅੱਜ ਥੋੜਾ ਹੀ ਲੈਣਾ ਹੈ ਤੇ ਛੋਟੀ ਟਰਾਲੀ ਸਹੀ ਰਹੇਗੀ।
ਨਹੀਂ, ਨਿਊਜ਼ੀਲੈਂਡ ਦੇ ਬਨਾਨਾ ਲੱਗੇ।
ਸਪੈਸ਼ਲ ਤੇ ਲੱਗੇ ਆ।
ਪੈਸੇ ਤੇ ਵੈਸੇ
ਲਿਮਟ ਹੈ 3 kg, ਫਿਰ ਅੱਜ ਮੈਂ 3 kg ਚੱਕੇ ਖਲੇ।
ਠੀਕ ਹੈ ਤੇ ਮੈਂ ਵੀ ਲਊਂਗਾ ਫਿਰ। ਆਹ ਕੀ ਹੈ? ਕੋਕੋਨਟ $3 ਦਾ।
$3 ਦਾ।
ਇਹ ਵੀ ਦੱਸ ਦੇ ਦਰਸ਼ਕਾਂ ਨੂੰ ਇੰਡੀਆ ਦਾ ਕਿੰਨੇ ਦਾ ਬਣਾ।
150 ਦਾ ਬਣੇਗਾ। ਚੱਕ ਜਗਰਾਜ ਸਿੰਘ ਫਿਰ।
ਇੱਕ ਗਰਮੀਆਂ ਦਾ ਪਾਣੀ ਪੀਣਾ ਤੇ ਪੀ ਲੈ।
ਗਰਮੀ ਦਾ ਦਿਨ ਆ ਤੇ ਪਾਣੀ ਪੀਆ, ਨਾਰੀਅਲ ਦਾ ਪਾਣੀ ਬਹੁਤ ਵਧੀਆ ਹੁੰਦਾ ਆ।
ਹਾਂ, ਇਹ ਗੱਲ ਹੈ। ਸ਼ਿਮਲਾ ਮਿਰਚ ਲੈਣੀ ਹੈ? $6 ਦਾ ਬੈਗ ਆ ਜੇ ਲੈਣਾ ਹੋਵੇ ਤੇ।
ਨਹੀਂ, ਸ਼ਿਮਲਾ ਮਿਰਚ ਨਹੀਂ।
ਚਾਰ ਹੈਗੀਆਂ ਸਾਰੀਆਂ $6 ਦੇ ਵਿੱਚ।
ਹਾਂ, ਪਰ ਲੋੜ ਹਾਂ।
ਇੰਡੀਆ ਦਾ ਬਣਿਆ 300 ਰੁਪਏ ਦੀਆਂ ਚਾਰ। ਅੰਗੂਰ ਆ $7 ਦੇ ਹੈਗੇ ਆ, 500 ਅੱਧਾ ਕਿਲੋ।
ਅੱਧਾ ਕਿਲੋ ਆ।
ਹਾਂ, ਇਹ ਨਹੀਂ ਆਪਾਂ ਲੈਣਾ, ਮੈਨੂੰ ਵੀ ਨਹੀਂ ਲੋੜ, ਮੈਂ ਖੜੇ ਆ ਗਏ।
ਮੈਂ ਆਪ ਲੈ ਗਿਆ ਸੀ ਪਹਿਲਾਂ।
ਔਰੇਂਜ ਲੈਣੇ? ਨੇਵਲ ਔਰੇਂਜ, ਸੰਤਰੇ ਜਿਹਨੂੰ ਕਹਿੰਦੇ।
ਨੇਵਾ
ਇੱਥੇ ਸੰਤਰੇ ਇੰਡੀਆ ਵਰਗੇ ਨਹੀਂ ਹੁੰਦੇ, ਤੈਨੂੰ ਪਤਾ? ਛਿੱਲ ਜੀ ਹੋਰ ਹਿਸਾਬ ਦੀ ਹੁੰਦੀ ਹੈ।
ਛਿਲਕਾ।
ਗੰਡਿਆਂ ਦਾ ਤੁਸੀਂ ਵੇਖ ਲਓ, ਤਾਂ 7 ਡਾਲਰਾਂ ਦੇ ਆ 2 ਕਿਲੋ। ਕਿਉਂਕਿ ਗਾਜਰਾਂ ਲੈਣੀਆਂ ਨਹੀਂ? ਲੈਟਸ ਲੱਗੀ ਆ $5 ਦੀ। ਇੰਡੀਆ ਤੋਂ ਕੋਈ ਖਾਂਦਾ ਨਹੀਂ ਨਾ ਲੈਟਸ, ਘੱਟ ਹੀ ਖਾਂਦਾ।
ਇੰਡੀਆ ਲੈਟਸ ਮਿਲਦੀ ਵੀ ਨਹੀਂ ਆ ਮੈਨੂੰ ਲੱਗਦਾ।
ਅੱਛਾ, ਨਿਊਜ਼ੀਲੈਂਡ ਦੀ ਆ।
ਮੈਂ ਤਾਂ ਇੱਥੇ ਆ ਕੇ ਵੇਖੀ ਆ।
ਮੈਂ ਤਾਂ ਆਪ ਬਹੁਤ ਤੋੜੀ ਖੇਤਾਂ 'ਚ।
ਆਹ ਵਾਲੀ ਵੀ ਮੈਂ ਇੱਥੇ ਵੇਖੀ।
ਇਹ ਲੈਟਸ ਡਿਫਰੈਂਟ ਹੈ ਥੋੜੀ ਜਿਹੀ, ਹੈਲਦੀ ਹੁੰਦੀ ਵੈਸੇ।
ਇਹਦਾ ਟੇਸਟ ਕੌੜਾ ਹੁੰਦਾ ਹੈ।
ਅੱਛਾ, ਆਹ ਤਾਂ ਪਤਾ ਕੀ ਚੀਜ਼ ਹੈ? ਮਿਨੀ
ਬਕਚੋਈ
ਕਰੰਚੀ ਵਾਹ, ਚਾਰ ਲੱਗੀਆਂ, ਦੋ ਦੋ ਫਾਰ ਚਾਰ।
ਕੋਸ ਬਕਚੋਈ।
ਆਹ ਕੀ ਚੀਜ਼ ਹੈ ਪਤਾ? ਬੇਬੀ ਬੀ, ਅੱਛਾ ਬੀਟ ਰੂਟ, ਓਕੇ, $5 ਦੀ।
ਬੀਟਰੂਟ, ਬੇਬੀ ਬੀਟ।
ਛੱਲੀਆਂ ਜਿਹੜੀਆਂ ਆਪਣੇ ਇੰਡੀਆ ਵਾਧੂ ਰਹਿੰਦੀਆਂ, ਕਿੰਨੇ ਦੀ ਆ?
ਹਾਂ, 5 ਡਾਲਰ ਦੀ ਇੱਕ ਆ।
$5 ਦੀ ਇੱਕ, ਬਹੁਤ ਮਹਿੰਗੀ ਹੈ ਨਾ।
250 ਰੁਪਏ ਦੀ। ਤੇ ਆਹ ਦੇਖ।
ਤੇ ਲਾਲ ਗੰਢੇ ਕਿਉਂ ਮਹਿੰਗੇ ਇੰਨੇ? $5 ਦੇ ਕਿਲੋ।
ਕਿਲੋ। ਤੇ ਕਈ ਵਾਰ ਇੰਡੀਅਨ ਗਰੋਸਰੀ ਸ਼ਾਪ ਤੋਂ ਸੱਤ ਪੰਜਾਂ ਦਾ 5 ਕਿਲੋ ਦਾ ਬੈਗ ਮਿਲ ਜਾਂਦਾ, ਇਸ ਕਰਕੇ।
ਸਸਤੇ ਮਿਲ ਜਾਂਦੇ, ਪੰਜਾਂ ਦੇ ਬੈਗ ਮਿਲ ਜਾਂਦਾ। ਹਾਂ, ਆਹ ਤੇ ਉਹਦੇ ਗੰਢੇ ਆ ਗਏ ਜਿਹੜੇ ਭੂਕਾਂ ਵਾਲੇ ਨੀ ਹੁੰਦੇ, ਆਪੇ ਵੱਧਦੇ ਰਹਿੰਦੇ ਉਸ ਹਿਸਾਬ ਦੇ।
ਸਪਰਿੰਗ ਅਨੀਅਨ।
ਖੀਰੇ ਹੁਣ ਸਸਤੇ ਹੋ ਗਏ ਆ, ਨਹੀਂ ਤੇ ਵੈਸੇ ਮਹਿੰਗੇ ਹੁੰਦੇ ਸੀ 2 ਡਾਲਰ ਦੇ।
ਨਹੀਂ, ਅੱਗੇ ਇਹ ਪਹਿਲਾਂ 5 ਡਾਲਰ ਦਾ ਸੀਗਾ, ਹੁਣ 2 ਦਾ ਹੋ ਗਿਆ, ਪਰ ਗਰਮੀਆਂ ਦੇ ਵਿੱਚ ਗਰਮੀਆਂ ਦੇ ਵਿੱਚ ਬਾਅਦ ਚ ਲੈ ਜਾਂਗੇ।
ਹਾਂ, ਲੈਣੇ ਦੋ, ਬਾਅਦ ਚ ਖੜਨਾ। ਚਲ ਠੀਕ ਹੈ।
ਤੇ ਮਤਲਬ ਗਰਮੀਆਂ ਦੇ ਵਿੱਚ ਹੀ ਆ ਜਿਹੜੇ ਇਹਨਾਂ ਦਾ ਪ੍ਰਾਈਸ ਉਹ ਹੋ ਜਾਂਦਾ।
ਬੀਟ ਰੂਟ ਆ ਗਈ ਪੰਜਾਂ ਦੀ, ਅਸਪਾਰਾਗਸ, ਟੋਮੈਟੋ, ਸਬਜ਼ੀਆਂ ਜਿਹੜੀਆਂ ਮਤਲਬ ਪ੍ਰਾਈਸ ਤੁਸੀਂ ਦੇਖ ਸਕਦੇ। ਪਾਲਕ ਆ ਗਈ $5 ਦੀ। ਇੰਡੀਆ ਦੇ ਪੰਜਾਂ ਦਾ ਕਿੰਨਾ ਬਣਦਾ ਤੁਹਾਨੂੰ? 250 ਰੁਪਈਆ।
250।
ਬੇਬੀ ਕੈਰਟਸ ਆ ਗਈ। ਇਹ ਕੈਰਟਸ ਪਤਲੀਆਂ ਜਿਹੀਆਂ ਹੁੰਦੀਆਂ,
ਕੈਰਟ ਉਹ ਸਸਤੀਆਂ ਲੱਗੀਆਂ ਹੋਈਆਂ ਨੇ, $1 80 ਸੈਂਟ ਦੀਆਂ।
ਖੁੱਲੀਆਂ ਸਸਤੀਆਂ ਹੁੰਦੀਆਂ ਨਾ ਪੈਕਟ ਨਾਲੋਂ ਤੈਨੂੰ ਲੱਗਦਾ।
ਹਾਂ ਤਾਂ।
ਹਾਂ, ਜ਼ੂਮ ਕਰਦਿਆ ਕਰ ਜੇ ਪ੍ਰਾਈਸ ਨਹੀਂ ਨਾ ਦੇ ਦਿੰਦਾ।
ਅੱਛਾ,
ਗੋਂਗਲੂ, ਉਹ ਗੋਂਗਲੂ ਹੀ ਹੈ ਨਾ, ਟਰਨਿਪ,
ਗੋਂਗਲੂਆਂ ਦਾ ਸਾਗ ਬਹੁਤ ਵਧੀਆ ਬਣਦਾ।
ਪਾਰ ਸਨਿਪਸ ਕਹਿੰਦੇ ਇਹਨੂੰ ਲੱਗਦਾ ਇੱਥੇ।
ਨਾ ਨਾ, ਪਾਰਸਨੀ ਇਹ ਨੇ।
ਆ ਸਵੀਟ ਹੈ ਫਿਰ, ਪਰ ਇੱਥੇ ਸਵੀਟ ਲਿਖਿਆ।
ਇਹ ਗੋਂਗਲੂ ਹੀ ਨੇ।
ਆਹ ਸਵੀਟ ਆ, ਆਹ ਪਾਰਨਿਪਸ ਹੀ ਆ ਮੈਂ ਸਾਨੂੰ ਪਾਰਸਨਿਪਸ।
ਸਵੇਡਸ।
ਕਿਉਂ ਗੋਂਗਲੂ I think ਸਨਿਪਸ ਦੇ ਨਾਲ ਜਾਣਾ। ਆ ਗਈ ਹੈ
ਯਮੀ ਯਮੀ
ਜੈਮਸ ਰੈੱਡ, ਕੀ ਕਹਿੰਦੇ
ਯਮ ਯਮ ਯਮਸ। ਇਹ ਮਿੱਠੇ ਹੁੰਦੇ ਨਾ, ਜਿੱਦਾਂ ਉਹ ਨਹੀਂ ਹੁੰਦੀ ਸ਼ਕਰਗੰਦੀ, ਇਹਨਾਂ ਦਾ ਟੇਸਟ ਵੀ ਬੇਕਾਰ ਹੁੰਦਾ ਹੈ।
ਆ ਵੀ ਸਪਰਾਊਟ। ਇਦਾਂ ਦੀਆਂ ਸਬਜ਼ੀਆਂ ਜਿਹੜੀਆਂ ਆਪਾਂ ਮਤਲਬ ਦੇਖੀਆਂ ਵੀ, ਉਹੋ ਜਿਹੀਆਂ ਚੀਜ਼ਾਂ ਇੱਥੇ ਦੇਖ ਕੇ ਇੱਕ ਖੁਸ਼ੀ ਵੀ ਮਿਲਦੀ ਹੈ, ਇੱਕ ਜਾਣਕਾਰੀ ਵੀ ਆਉਂਦੀ ਹੈ।
ਹਾਂ।
ਇਹਨੂੰ ਤੇ I think ਖੰਭਾਂ ਨਹੀਂ ਕਹਿੰਦੇ, ਪੱਦ ਭੇੜੇ ਜਿਹੇ ਨਹੀਂ ਕਹਿੰਦੇ ਸਾਡੇ ਤੇ ਮਾਝੇ ਵਾਲੇ ਤੇ ਪੱਦ ਭੇੜੇ ਕਹਿੰਦੇ ਹਨ।
ਪੋਰਟਬੈਲੋ ਮਸ਼ਰੂਮਸ, ਹਾਂ, ਇਹ ਕਹਿੰਦੇ, ਇਹੀ ਕਹਿੰਦੇ।
ਤੁਹਾਡੇ ਪਤਾ ਨਹੀਂ ਕੀ ਕਹਿੰਦੇ, ਮਾਲਵੇ ਵਾਲੇ ਪੱਦ ਭੇੜੇ।
ਹਾਂ,
ਬੜੀ ਆ ਸੈਲਰੀ।
ਸੈਲਰੀ। ਇਹਦਾ ਵੀ ਮੈਨੂੰ ਟੇਸਟ ਇਹਦਾ ਬੇਕਾਰ ਲੱਗਦਾ।
ਆਪਣੇ ਇੰਡੀਅਨ ਦੇ ਖਾਣ ਵਾਲੀਆਂ ਚੀਜ਼ਾਂ ਨਹੀਂ ਹੁੰਦੀਆਂ ਕਈ ਕਈ ਚੀਜ਼ਾਂ ਜਿੱਦਾਂ ਮਤਲਬ ਗੋਰਿਆਂ ਦੇ ਖਾਣ ਲਈ ਬਣੇ।
ਹਾਂ।
ਆਹ ਜਿਹੜੀ ਹਰੀ ਗੋਭੀ, ਇੱਧਰ ਦਰਸ਼ਕਾਂ ਨੂੰ ਵਿਖਾ ਦੇ। ਹਰੀ ਗੋਭੀ ਦੇ ਵਿੱਚ ਇੰਨੀ ਤਾਕਤ, ਮੇਰੇ ਵੱਲ ਵੀ ਆਉਂਦੀ, ਹਰੀ ਗੋਭੀ ਦੇ ਵਿੱਚ ਇੰਨੇ ਜ਼ਿਆਦਾ ਤੱਤ ਆ ਨਾ ਕਿ ਜਿਹੜੀ ਚਿੱਟੀ ਗੋਭੀ ਹੈ ਨਾ, ਆਹ ਇਹਦਾ ਪਿਓ ਆ ਤੇ ਆਹ ਇਹਦਾ ਬੱਚਾ ਹੈ। ਇੰਨੇ ਤੱਤ ਇਹ 'ਚ, ਇਹਦੇ 'ਚ ਓਨੇ ਤੱਤ ਨਹੀਂ ਹੈਗੇ ਜਿੰਨੇ ਇਹਦੇ 'ਚ।
ਹਾਂ।
ਪਰ ਆਪਾਂ ਇੰਡੀਅਨ ਇਹਨੂੰ ਹੀ ਪ੍ਰਾਇੋਰਟੀ ਕਿਉਂ ਦਿੰਦੇ ਆ, ਜਦ ਕਿ ਇਹਦੇ ਵਿੱਚ ਜ਼ਿਆਦਾ ਤੱਤ ਹੈ?
ਹੂੰ
ਆਪਾਂ ਨੂੰ ਇਹ ਜਾਣਕਾਰੀ ਦਾ ਵੀ ਪਤਾ ਹੋਣਾ ਚਾਹੀਦਾ ਹਮੇਸ਼ਾ। ਸਵਾਦ ਸਵਾਦ ਆ ਵੀ ਬਣਦੀ ਵੈਸੇ, ਬਰੋਕਲੀ ਬਹੁਤ ਸਵਾਦ ਹੁੰਦੀ ਆ ਜੇ ਸਟੀਮ ਕਰਕੇ।
ਹੂੰ ਤੇ 2.25 ਡਾਲਰ ਦੀ ਇੱਕ ਲੱਗੀ ਹੋਈ ਹੈ ਉਦਾਂ ਹੈ, ਤੇ ਉਦਾਂ ਉਹ ਇੱਕ ਰੱਖ ਲੈ ਵਧੀਆ ਜਿਹਾ ਫੁੱਲ।
ਜਾਣਕਾਰੀ ਹੋਣਾ ਵੀ ਬਹੁਤ ਜ਼ਰੂਰੀ ਆ। ਹਾਂ, ਵਧੀਆ, ਕਿਉਂਕਿ ਆਹ ਭਾਵੇਂ ਤੋੜਾ ਖਾ ਲਾ, ਓਨੇ ਤੱਤ ਨਹੀਂ ਮਿਲਣੇ ਜਿੰਨਾ ਇੱਕ ਹੀ ਖਾ ਲੇਗਾ, ਤੱਤ ਮਿਲ ਜਾਣਾ।
ਠੀਕ ਹੈ, ਪ੍ਰਾਈਸ ਨਾਟ ਬੈਡ।
ਆਹ ਰੱਖ ਲੈਂਦੇ, ਇੱਕ ਹੀ ਲੈਣਾ।
ਆ ਰੱਖ, ਹਾਂ, ਇੱਕ ਹੀ ਬਾਤ।
ਠੀਕ ਹੈ, ਮਹਿੰਗਾਈ ਬਹੁਤ ਹੈ ਨਾ। $3 ਦਾ ਫੁੱਲ। ਅੱਗੇ ਬੰਦ ਗੋਭੀ ਆ ਗਈ।
ਬਨਾਨਾ
ਕੇਲੇ ਲੱਗੇ ਸਸਤੇ ਤੇ ਆਪਾਂ ਚੱਕ ਲਈਏ।
ਪਹਿਲੀ ਵਾਰ ਵੇਖੇ ਮੈਂ $1 ਨੂੰ ਕਿਲੋ, ਨਹੀਂ ਤਾਂ $3 ਨੂੰ ਕਿਲੋ ਹੁੰਦੇ ਆ।
ਹਾਂ, ਬਹੁਤ ਸਸਤੇ ਆ। ਫਿਰ ਤੂੰ ਮੈਨੂੰ ਦੱਸ ਮੈਂ ਕਿਹੜੇ ਕਿਹੜੇ ਲੈਣੇ? ਬੱਚੇ ਵਾਸਤੇ ਛੋਟੇ ਛੋਟੇ ਲੈਣੇ ਮੈਂ ਆਪਣੀ ਕੁੜੀ ਤੇ ਬੱਚੇ।
ਜਿਹੜੇ ਮਰਜ਼ੀ ਲੈ ਲਾ, ਮੈਂ ਤਾਂ 2-3 ਕਿਲੋ ਲੈ ਲੈਣੇ ਆ ਮੈਂ।
ਅੱਛਾ, ਮੈਂ ਇੰਨੇ ਕੁ ਲੈ ਲੈਂਦਾ ਕਿਉਂਕਿ ਕਈ ਵਾਰ ਖਰਾਬ ਹੋ ਜਾਂਦੀ ਹੈ ਨਾ।
ਹਾਂ, ਜਿੰਮ ਜਾਣ ਵਾਲੇ ਨਹੀਂ ਕੋਈ ਖਰਾਬ ਹੁੰਦੇ, ਸਭ ਹਜਮ ਆ।
ਤੁਸੀਂ ਤੇ ਖਾ ਲਓ ਬਈ। ਤੁਸੀਂ ਕੇਲਾ ਪਹਿਲੋਂ ਖਾਂਦੇ ਜੇ? ਆਲੂ ਆਪਣੇ ਇੰਡੀਅਨ ਗਰੋਸਰੀ ਸਟੋਰ ਤੋਂ ਸਸਤੇ ਮਿਲ ਜਾਂਦੇ ਆ, ਕਿਉਂਕਿ ਜਿਹੜੇ ਇੱਥੇ $3 ਦੇ ਕਿਲੋ ਲੱਗੇ ਆ, ਜੇ ਤੋੜਾ ਆਪਾਂ ਲਈਏ ਸਸਤਾ ਪੈ ਜਾਣਾ।
ਉਹ ਵੱਡੀ ਪੈਕਿੰਗ ਸਸਤੀ ਪੈਂਦੀ। ਕੱਲ ਮੈਂ ਜਾ ਕੇ ਇੰਡੀਅਨ ਗਰੋਸਰੀ, ਉੱਥੇ ਵੀ ਸੇਮ ਪ੍ਰਾਈਸ ਆ, $3 ਨੂੰ ਕਿਲੋ।
ਹਾਂ, ਤੇ ਆਪਣੇ ਕਈ ਚੀਜ਼ਾਂ ਆਪਣੇ ਗਰੋਸਰੀ ਸਟੋਰ ਤੋਂ ਸਸਤੀਆਂ ਮਿਲ ਜਾਂਦੀਆਂ।
ਜਰਾ
ਹਾਂ, ਕੀ ਲੈਣ ਲੱਗਾ?
ਜਗਰਾਜ, ਆ $6 ਨੂੰ ਕਿਲੋ ਲੱਗੇ ਹੋਏ।
ਲੈ ਲਾ ਯਾਰ।
ਵਧੀਆ ਜਿਹੇ ਵੇਖ।
ਅੰਗੂਰ ਵਧੀਆ ਹੁੰਦੇ। ਸੰਤਰੇ, ਮੈਂਡਰਿਨ, ਮੈਂਡਰਿਨ ਹੈਗੇ ਆ 5.49 ਦੇ ਕਿਲੋ। ਇੰਡੀਆ ਦੇ ਕਿੰਨੇ ਬਣੇ?
ਹੈਂ?
5.5 ਡਾਲਰ ਦੇ ਇੰਡੀਆ ਦੇ ਕਿੰਨੇ ਬਣੇ? ਕਿਤੇ ਸਾਲਾ ਹਿਸਾਬ ਜਿਹਾ ਨਹੀਂ ਰਹਿੰਦਾ।
ਗ੍ਰੇਪ
ਆ ਜੋ Kiwi fruit gold.
California, California.
India ਦਾ ਸਸਤਾ ਪੈ ਜਾਂਦਾ, ਤੈਨੂੰ ਪਤਾ? $9 49 ਸੈਂਟਾਂ ਦਾ ਗੋਲਡ Kiwi ਆ ਲੱਗਾ।
ਪਰ ਇਹਦਾ ਸੀਜ਼ਨ ਨਹੀਂ ਨਾ ਹੈਗਾ, ਜਦੋਂ ਸੀਜ਼ਨ ਹੋਏ ਇਹ $2 ਨੂੰ ਕਿਲੋ ਮਿਲਦਾ ਆ।
ਸਸਤਾ ਹੁੰਦਾ। ਹਾਂ,
ਇੱਥੇ ਤੇ ਨਿਊਜ਼ੀਲੈਂਡ ਦੇ ਪ੍ਰਾਈਸ ਸੀਜ਼ਨ ਦੇ ਅਕੋਰਡਿੰਗ ਨੇ।
ਸੀਜ਼ਨ ਦੇ ਹਿਸਾਬ ਨਾਲ। ਉੱਦਾਂ ਇੱਦਾਂ ਚੀਜ਼ਾਂ ਮਹਿੰਗੀਆਂ ਮਿਲਦੀਆਂ। ਗੋਲਡ Kiwi ਫਰੂਟ ਜਿਹੜਾ ਇੱਥੋਂ ਦਾ ਹੱਬ ਮੰਨਿਆ ਜਾਂਦਾ, ਨਿਊਜ਼ੀਲੈਂਡ ਨੂੰ ਹੱਬ ਵੀ ਕਿਹਾ ਜਾਂਦਾ ਨਾ Kiwi ਫਰੂਟ ਦਾ।
Kiwi fruit.
ਆਹ ਇਹ ਐਵੋਕਾਡੋ। ਹੁਣ ਇਹਨਾਂ ਬਾਰੇ ਵੀ ਤੂੰ ਥੋੜ੍ਹਾ ਜਿਹਾ ਚਾਨਣਾ ਪਾਓ, ਆਪਣੇ ਦਰਸ਼ਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਇਹਦੇ ਵਿੱਚ ਕੀ ਜਿਹੜੇ ਚੀਜ਼ਾਂ ਵੱਧ ਹੈ, ਕੀ ਘੱਟ ਨੇ। ਆਪਣੇ ਇੰਡੀਆ ਵਿੱਚ ਇਹਦੀ ਖੇਤੀ ਹੁਣ ਆ ਰਹੀ ਆ, ਪਹਿਲੋਂ ਜਿਹੜੀ ਨਹੀਂ ਹੈਗੀ ਸੀ।
ਐਵੋਕਾਡੋ।
ਅਵੋਕਾਡੋ ਦੇ ਵਿੱਚ ਜਿਹੜੀ ਇੱਕ ਹੁੰਦੀ ਹੈ ਸੈਚੂਰੇਟਡ ਫੈਟ, ਇੱਕ ਹੁੰਦੀ ਅਨਸੈਚੂਰੇਟਡ ਫੈਟ। ਇਹਦੇ ਵਿੱਚ ਜਿਹੜੀ ਵਧੀਆ ਫੈਟ ਹੁੰਦੀ ਹੈ, ਠੀਕ ਹੈ। ਤੇਰਾ ਕੀ ਵਿਚਾਰ ਹੈ ਇਹਦੇ ਬਾਰੇ? ਤੂੰ ਆਪਣਾ ਕੋਈ ਵਿਚਾਰ ਪਾ।
ਜਗਰਾਜ, ਆ ਜਿਹੜਾ ਐਵੋਕਾਡੋ ਹੈ ਨਾ, ਇਹ ਬਹੁਤ ਜ਼ਿਆਦਾ ਹੈਲਥੀ ਹੈ ਤੇ ਮੱਖਣ ਨਾਲੋਂ 5 ਗੁਣਾ ਜ਼ਿਆਦਾ ਹੈਲਥੀ ਹੁੰਦਾ ਆ।
ਹਾਂ ਹਾਂ, ਅੱਛਾ।
ਤੇ ਮਨ ਕਰੇ ਜੇ ਤੁਸੀਂ ਪਹਿਲੀ ਵਾਰ ਖਾਓਗੇ ਤੇ ਤੁਹਾਨੂੰ ਪਸੰਦ ਨਹੀਂ ਆਏਗਾ।
ਹਾਂ, ਕਈਆਂ ਨੂੰ ਟੇਸਟ ਵੀ ਨਹੀਂ ਵਧੀਆ ਲੱਗਦਾ, ਕਿਉਂਕਿ ਮੈਂ ਰਿਵਿਊ ਪੜ੍ਹੇ ਸੀ, ਲੋਕਾਂ ਦੇ ਮੈਸੇਜ ਪੜ੍ਹਦਾ ਹੁੰਦਾ ਤੇ ਕਹਿੰਦੇ ਹੁੰਦੇ, ਕਈ ਕਹਿੰਦੇ ਹੁੰਦੇ ਵਧੀਆ ਨਹੀਂ ਲੱਗਦਾ, ਪਰ ਇਹ ਬਹੁਤ ਵਧੀਆ ਫਰੂਟ ਆ।
ਮੈਂ ਆਪਣੇ ਦੱਸ ਹੂੰ
ਜਿਹੜੀਆਂ ਤੁਹਾਨੂੰ ਬਿਮਾਰੀਆਂ ਕਈ ਵਾਰ ਲੱਗੀਆਂ ਹੁੰਦੀਆਂ ਨਾ, ਕਹਿੰਦੇ ਹੁੰਦੇ ਸਕਿਨ ਪ੍ਰੋਬਲਮ, ਉਹ ਪ੍ਰੋਬਲਮ, ਹੇਅਰ ਪ੍ਰੋਬਲਮ, ਇਹ ਸਭ ਜਦੋਂ ਆਪਣੇ ਸਰੀਰ 'ਚ ਤੱਤ ਘੱਟ ਜਾਂਦੇ ਫੇਰ ਹੀ ਹੁੰਦੀਆਂ।
ਹਾਂ, ਸਹੀ।
ਗੁਰਜੰਟ, ਆਹ ਪੀਅਰ ਹੋ ਰਿਹਾ, ਆਹ ਪੀਅਰ ਹੋ ਰਿਹਾ, ਮੱਲਾ ਇਹਨਾਂ 'ਚ ਕੀ ਫਰਕ ਹੋਵੇ?
ਇੱਥੇ ਬੜੇ ਤਰ੍ਹਾਂ ਦੇ ਪੀਅਰਸ ਨੇ, 6-7 ਤਰ੍ਹਾਂ ਦੇ ਪੀਅਰਸ ਨੇ।
ਪੀਅਰ ਨੂੰ ਨਾਸ਼ਪਤੀ ਕਹਿੰਦੇ ਨਾ, ਪਰ ਐਦਾਂ ਦੀ ਨਾਸ਼ਪਤੀ ਇੰਡੀਆ ਖਾਧੀ ਔਰ ਆਹ ਵਾਲੀ ਨਾਸ਼ਪਤੀ ਨਹੀਂ ਖਾਧੀ।
ਹਾਂ,
ਇੱਕ ਆ ਲੈ, ਇੱਕ ਆ ਵੀ ਨਾਸ਼ਪਤੀ ਦੀ ਕਿਸਮ ਹੈ।
ਤਿੰਨ, ਉਹ ਅੱਗੇ ਇੱਕ ਹੋਰ ਹੀ ਚੌਥੀ,
ਲੈ, ਇੱਕ ਆ ਵੀ ਕਿਸਮ ਹੈ, ਇਹ ਵਿੰਟਰ ਵਾਲੀ ਕਹਿ ਦਿੰਦੇ ਇਹਨੂੰ ਸ਼ਾਇਦ।
ਪੰਜਵੀਂ ਉਹ ਵੀ ਆ।
ਅੱਛਾ, ਵੀ ਨਾਸ਼ਪਤੀ ਦੇ ਵਿੱਚ ਹੀ ਆਉਂਦੀ।
ਪਰ ਐਪਲ, ਐਪਲ, ਐਪਲ।
ਨਹੀਂ, ਐਪਲ ਆ, ਐਪਲ ਜ਼ਿਆਦਾ ਧੱਕਾ ਨਾ ਕਰਿਆ ਕਰੀ। ਐਪਲ ਦੀਆਂ ਵੀ ਬੜੀਆਂ ਭਾਂਤਾਂ ਨਾ।
ਜਿਗਰਾ, ਹਾਂ ਜਗਰਾਜ, ਆਹ ਦੇਖ, ਉਹ ਨਵੇਂ ਤਰ੍ਹਾਂ ਦੇ ਐਪਲ ਲੱਗਦੇ ਨੇ।
ਜੰਮੀ, ਅੱਛਾ, ਜੰਮੀ ਕੰਪਨੀ ਬਣਾਉਂਦੀ ਆ, ਪੈਕ ਕਰਦੀ ਮੰਨ ਲਓ ਕਿ।
ਯਮੀ ਐਪਲ ਗੋਲਡਨ ਹੈ, ਗੋਲਡਨ ਹੈ। ਚਲ ਪਹਿਲੀ ਵਾਰ ਆਪਾਂ ਟਰਾਈ ਕਰਨੇ ਨੇ ਤੇ ਲੈ ਲੈਨੇ ਇਹਨਾਂ ਨੂੰ ਵੀ। ਠੀਕ ਹੈ।
ਮੈਨੂੰ ਜੈਜ਼ ਦੇ ਵਧੀਆ ਲੱਗਦੇ। ਨਹੀਂ, ਰੋਇਲ ਗਾਲਾ।
ਰੋਇਲ ਗਾਲਾ।
ਹਾਂ, ਰੋਇਲ ਗਾਲਾ ਤੇ ਇੱਧਰ ਹੈ ਨਾ ਸ਼ਾਇਦ।
ਠੀਕ।
ਆਵੇ ਰੋਇਲ ਗਾਲਾ, ਆਹ ਜ਼ਿਆਦੇ ਵਧੀਆ ਹੁੰਦੇ, ਮੈਨੂੰ ਟੇਸਟੀ ਲੱਗਦੇ ਆ।
ਪ੍ਰਾਈਸ ਸੇਮ ਹੀ ਇਹਨਾਂ ਦਾ।
5.29 ਦੇ ਆ।
ਹਾਂ
ਆਹ ਤੂੰ ਖਾਧਾ ਨਾ bakery ਚਾਈਨੀਜ਼ ਸ਼ਾਪ ਤੋਂ ਲਿਆ ਡਰੈਗਨ ਫਰੂਟ, ਕਿੱਦਾਂ ਦਾ ਇਹ?
ਹਾਂ, ਬਹੁਤ ਵਧੀਆ ਸੀ ਉਹਦਾ। ਨਹੀਂ, ਉਹ ਇਹ ਚਕੋਤਰੇ ਆ, ਚਕੋਤਰ।
ਆਹ ਕੀ ਆ? ਪੋਮੀਲੋ, ਪੰਜਾਬੀ ਜਿਹਨੂੰ ਬਈ ਚਕੋਤਰੇ ਕਿਹਾ ਜਾਂਦਾ ਹੈ।
ਤੇ ਸਾਡੇ ਘਰ ਬੂਟਾ ਲੱਗਾ ਹੋਇਆ ਇਹਦਾ।
ਅੱਛਾ, ਇੱਥੇ ਕਿ ਇੰਡੀਆ?
ਇੰਡੀਆ।
ਓਕੇ, ਮੈਂ ਤਾਂ ਨਹੀਂ ਵੇਖਿਆ ਇਹ ਫਲ, ਮੈਂ ਪਹਿਲੀ ਵਾਰ ਵੇਖਿਆ। ਜੇ ਤੁਸੀਂ ਪਹਿਲੀ ਵਾਰ ਵੇਖਿਆ, ਕਮੈਂਟ ਕਰਕੇ ਜ਼ਰੂਰ ਦੱਸਣਾ।
ਬਹੁਤ ਹੈਲਥੀ ਹੈ।
ਮੈਂਗੋ, ਮੈਂਗੋ ਇੱਥੇ ਆ $8 ਦਾ ਇੱਕ ਮੈਂਗੋ।
ਮੈਂਗੋ, ਮੈਂਗੋ ਸੋਹਣੇ।
400 ਰੁਪਈਏ ਦਾ ਇੱਕ ਮੈਂਗੋ ਆ, ਠੀਕ ਆ। ਹੁਣ ਤੁਸੀਂ ਦੱਸੋਗੇ ਲਓਗੇ ਕਿ ਨਹੀਂ? $5 ਦਾ ਇੱਕ ਅਨਾਰ ਆ, ਇੰਡੀਆ ਦੇ 250 ਰੁਪਈਏ ਦਾ ਅਨਾਰ ਇੱਕ ਆ।
ਨਾ। ਹਾਂ।
ਤੇ ਕਿਲੋ ਨੂੰ ਆ ਗਿਆ ਕੋਕੋਨਟ, ਸ਼ਾਇਦ ਤੇ ਪਤਾ ਹੀ ਚੱਲ ਆਪਾਂ ਨੂੰ।
ਅੱਗੇ ਮਿਰਚਾਂ ਦੇ ਪ੍ਰਾਈਸ ਦਿਖਾਓ।
ਮਿਰਚਾਂ ਦਾ ਪ੍ਰਾਈਸ ਦੇਖੋ ਬਈ, $40 ਨੂੰ ਕਿਲੋ।
$40। ਔਰ
ਮਿਰਚਾਂ ਤੇ ਇੰਡੀਆ ਵੀ ਮਹਿੰਗੀਆਂ ਹੁੰਦੀਆਂ ਨਾ, ਤੇਰਾ ਕੀ ਲੱਗਦਾ ਇਰਾਦਾ?
ਨਹੀਂ ਦਾ 20 ਰੁਪਏ ਨੂੰ ਮਿਲਦਾ।
ਅੱਗੇ ਬਤਾਊਂ ਆ ਗਏ ਕਿ ਫਲਾਣਾ ਤੋਂ ਬਤਾਊਂ ਲੈਣੇ 19 ਡਾਲਰ ਦੇ।
20 ਡਾਲਰ ਨੂੰ ਕਿਲੋ। ਔਰ $20।
19 ਨੂੰ ਹੈ ਵੀ ਖਰਾਬ ਸੀ ਨਾ।
ਖਰਾਬ ਹੈ ਉਹ ਵੀ, ਫਰੈਸ਼ ਨਹੀਂ ਹੈਗੇ।
ਹਾਂ, ਆਹ ਚੀਜ਼ਾਂ ਤੁਹਾਨੂੰ ਪਤਾ ਹੀ ਨਹੀਂ।
ਆ ਇੰਡੀਆ ਵਾਲੀਆਂ ਮਿਰਚਾਂ, ਇਹ ਵੀ 27 ਡਾਲਰ।
$27 ਦੇ ਕਿਲੋ। ਉਹ ਭਿੰਡੀਆਂ ਆ ਸੁੱਕੀਆਂ ਜਿਹੀਆਂ ਭਿੰਡੀਆਂ ਕੌਣ ਲਊਗਾ?
$16 ਨੂੰ ਕਿਲੋ।
ਉਹ ਵੀ 16 ਨੂੰ।
800 ਰੁਪਏ ਦੀ।
ਹੈਰਾਨਗੀ ਵਾਲੀ ਗੱਲ ਦੱਸਾਂ, ਆਹ ਫਲ $99 ਦਾ।
ਹੂੰ।
ਇਹ ਕੀ ਮਤਲਬ ਖਾ ਕੇ ਵੇਖੀਏ ਕਿਸੇ ਦਿਨ?
ਕੰਡੇ ਬਹੁਤ ਲੱਗੇ ਹੋਏ ਇਹਨਾਂ ਨੂੰ ਤਾਂ।
ਮਤਲਬ ਇੰਡੀਆ ਦੇ 5000 ਰੁਪਈਏ ਦਾ ਇੱਕ ਫਲ। ਤੇ ਖਾਣ ਦਾ ਤਰੀਕਾ ਪਤਾ ਕਿੱਦਾਂ?
Tropical green.
ਕੋਈ ਮੈਨੂੰ ਲੱਗਦਾ ਨਾਰੀਅਲ ਦੀ ਫੈਮਿਲੀ ਦੇ ਵਿੱਚੋਂ ਹੈਗਾ ਇਹ।
ਹੋ ਸਕਦਾ। ਜਗਰਾਜ, ਆਹ ਦੇ ਜਿੱਦਾਂ ਆਪਣੇ ਲੀਚੀਆਂ ਨਹੀਂ ਹੁੰਦੀਆਂ ਹੈਗੀਆਂ ਲੋਗਾਨ, ਸੇਮ ਲੀਚੀ ਵਾਂਗ ਹੁੰਦਾ ਆ ਦੇਖ ਅੰਦਰੋਂ।
ਹਾਂ, ਅੱਛਾ, ਓਕੇ, ਲੌਂਗਨ, ਥਾਈ ਲੌਂਗਨ।
ਬਹੁਤ ਮਿੱਠੀਆਂ। ਹਾਂ, ਲੋਗਨ ਖਾਈ ਤੇ ਬਹੁਤ ਮਿੱਠਾ ਹੁੰਦਾ ਆ।
ਅੱਛਾ, ਥਾਈ ਦਾ ਫਰੂਟ ਆ। ਹਾਂ, ਕਿੰਨੇ ਦਾ? ਸੱਤਾਂ ਦਾ ਅੱਧਾ ਕਿਲੋ।
$7।
ਠੀਕ ਹੈ, ਕਰਾਂਗੇ ਟਰਾਈ। ਆ ਬਾਈ ਵੀ ਫਰੂਟ ਕਹਿੰਦਾ ਬਹੁਤ ਮਿੱਠਾ ਹੁੰਦਾ ਇਹ, ਥਾਈ ਦਾ ਕਹਿੰਦੇ ਮੈਂਗੋ ਵਰਗਾ ਫਰੂਟ ਹੁੰਦਾ। ਟਰਾਈ ਜ਼ਰੂਰ ਕਰਿਓ ਜੇ ਤੁਹਾਨੂੰ 5000 ਰੁਪਏ ਦਾ ਇੱਕ ਫਰੂਟ ਲੈਣ ਦੀ ਹੋਵੇ।
ਗਰਾਜ, ਆ ਦੇਖੋ 5000 ਦੇ ਫਰੂਟ ਨੇ ਕੀ ਕਰਤੇ।
ਅਜੇ ਜੇ ਖਾ ਲੈਂਦੇ ਤਾਂ ਫਿਰ ਹੋਰ ਕੋਈ ਕਰ ਦੇਣਾ ਉਹਨੇ।
ਸਹੀ ਗੱਲ, ਕੰਡੇ ਬੜੇ ਨੇ ਉਹਦੇ ਚ।
ਕੰਡੇ ਬਰੇ, ਕੰਡੇ ਤੇ ਜੋ ਵੱਜਣੇ ਜਦੋਂ 5000 ਦਾ ਖਾ ਕੇ ਤੇ ਮਗਰ ਨਿਕਲਣਾ।
ਸਹੀ ਗੱਲ ਹੈ, ਲਹੂ ਨਿਕਲ।
ਉਧਰ ਬਦਾਮ ਕਾਜੂ ਜੇ ਲੈਣੇ ਹੋਣ ਉਹ ਵੀ ਲੈ ਸਕਦੇ ਹੋ, ਮੇਰੇ ਤੋਂ ਹੈਗੇ ਵਾ। ਆ ਕੀ ਹੈ ਇਹ?
ਆ ਕੋਸਕੋ ਤੋਂ ਲੈ ਕੇ ਆਏ ਸੀ ਆਪਾਂ।
ਤਾਂ ਮੀਟ ਮੂਟ ਜਿਹਾ ਹਨਾ। ਚਲ ਆਪਾਂ ਨੇ ਇਹਦਾ ਨਾਲ ਚੀਜ਼ ਦਾ ਮਤਲਬ ਨਹੀਂ ਕੋਈ, ਆਪਾਂ ਹੈਗੇ ਆ ਕਿ ਸ਼ਾਕਾਹਾਰੀ ਭੋਜਨ ਖਾਣ ਵਾਲੇ। ਕੁਝ ਆ ਲੱਗੇ ਤੇਲ ਆ, ਰਾਈਸ ਆਇਲ ਵਧੀਆ ਹੁੰਦਾ ਕਿ ਨਹੀਂ?
ਬੇਕਾਰ ਹੁੰਦਾ।
ਟੋਮੈਟੋ ਸੌਸ $2 ਦੀ, ਚਾਕਲੇਟ।
ਆਇਲ ਲਓ ਆਪਣਾ, ਓਲਿਵ ਆਇਲ।
ਇੱਧਰ ਸਾਰਾ ਇੱਥੋਂ ਲੈ ਕੇ ਮੀਟ ਹੀ, ਮਤਲਬ ਗਾਵਾਂ ਮੱਝਾਂ ਹੀ ਆ, ਵੜ ਵੜ ਰੱਖੀਆਂ ਇਹਨਾਂ ਨੇ ਸ਼ੈਲਫਾਂ ਤੇ। ਆ ਵੀ ਡਰਿੰਕ ਵਧੀਆ ਹੁੰਦੀ ਅਪ ਐਂਡ ਗੋ। ਹੁਣ ਆਪਾਂ ਕਿਹੜੇ ਸੈਕਸ਼ਨ ਜਾਣਾ?
ਸਾਰੇ ਸੈਕਸ਼ਨ ਚ ਜਾ।
ਵਾਈਨ ਵਾਲ ਤਾਂ ਨਹੀਂ ਜਾਣਾ? ਦਰਸ਼ਕਾਂ ਨੂੰ ਵਾਈਨ ਵਿਖਾਉਣੀ
ਹਾਂ, ਹੁੰਨੇ ਆ।
ਵੇਖਣ ਚ ਨਹੀਂ ਗਿਆ, ਕਿਉਂਕਿ ਮੈਂ ਕਾਊਂਟਡਾਊਨ ਚ ਪਹਿਲਾਂ ਭਰਦਾ ਹੁੰਦਾ, ਤੈਨੂੰ ਪਤਾ।
ਲੈ ਹੁਣ ਤੂੰ ਤੇਰੀ ਬਣਾ ਦਾਂਗਾ।
$27 ਦੀ ਵਾਈਨ। ਇੰਡੀਆ ਦੇ ਇੱਕ ਭਾਂਤ ਦੇ ਬਿਸਕੁਟ ਹੁੰਦੇ ਗੁਰੂਆ, ਇੱਥੋਂ ਲੈ ਕੇ ਐਂਡ ਤੋਂ ਪੂਰੇ ਬਿਸਕੁਟ ਹੀ ਬਿਸਕੁਟ, ਬਿਸਕੁਟ ਹੀ ਬਿਸਕੁਟ, ਵੱਖੋ ਵੱਖਰੇ ਭਾਂਤ ਦੇ, ਵੱਖੋ ਵੱਖਰੇ ਫਲੇਵਰ। ਪਰ ਮੈਨੂੰ ਇੱਕ ਆਹ ਤੇ ਇੱਕ ਅੱਗੇ ਵਿਖਾਉਂਦਾ, ਉਹ ਬਹੁਤ ਵਧੀਆ ਲੱਗਦਾ। ਇੱਕ ਆਹ ਲੈ ਲੈਂਦੇ ਆ, ਮੈਨੂੰ ਜ਼ਿਆਦਾ ਵਧੀਆ ਉਹ ਲੱਗਦੇ।
ਆਹ ਵਾਲੇ ਬਾਬੇ ਖਾ ਕੇ ਤੇ ਆ ਜਾਂਦਾ ਖਾ ਕੇ।
ਨਜ਼ਾਰਾ ਹੀ ਆ ਜਾਂਦਾ।
ਤੂੰ ਵੇਖਿਆ ਖਾ ਕੇ?
ਨਾ।
ਬੜੇ
ਮੈਨੂੰ ਬਿਸਕੋਫ ਵਾਲੇ ਵਧੀਆ ਲੱਗਦੇ।
ਤੈਨੂੰ ਪਤਾ ਮੈਂ ਟਰਾਈ ਕਰਦਾ ਰਹਿੰਦਾ ਨਾ। ਸਾਨੂੰ ਮਤਲਬ ਟੀਮ ਵਾਸਤੇ ਉਹ ਵੱਖਰਾ ਕਰਾਉਂਦੇ ਹੁੰਦੇ, ਮਰਚੈਂਡਾਈਜ਼ਰ ਵੀ ਲੈ ਕੇ ਆਉਂਦੇ ਹੁੰਦੇ ਕਿ ਸਾਹਿਬ ਜੀ ਟਰਾਈ ਕਰੋ ਸਾਡਾ ਫਰੂਟ। ਆਹ ਜਿਹੜੇ ਕਰੈਕਰ, ਇਹ ਬਿਸਕੁਟ ਨਹੀਂ ਆ, ਕਈਆਂ ਨੂੰ ਬਿਸਕੁਟ ਹੀ ਲੱਗਦੇ ਆ, ਪਰ ਇਹ ਕਰੈਕਰ ਹੁੰਦੇ, ਜਿੱਦਾਂ ਕਰੈਕਰ ਮਤਲਬ ਕਰਕ ਕਰਕ ਕਰਕ।
<laughs> ਕਰੈਕ ਕਰੈਕ ਕਰਨ ਵਾਲੇ, ਹਾਂ।
ਤੂੰ ਵੀ ਦੱਸ ਦਿਆ ਕਰੈਕ ਕਰਕੇ ਮਤਲਬ ਤੋੜ ਤੋੜ ਕੇ ਖਾਣ ਵਾਲੇ ਬਿਸਕੁਟ।
ਹਾਂ।
ਮੈਦੇ ਦੇ ਬਣੇ ਹੁੰਦੇ ਆ। ਆਹ ਜਿੱਦਾਂ ਕੁਕੀਜ਼ ਆ ਗਈਆਂ, ਮਤਲਬ ਆਪਣੇ ਤੇ ਹਰ ਇੱਕ ਚੀਜ਼ ਨੂੰ ਬਿਸਕੁਟ ਹੀ ਕਹਿੰਦੇ, ਤੇ ਕੁਕੀਜ਼ ਵੱਖਰੀ, Cracker ਵੱਖਰਾ, ਬਿਸਕੋਫੀ ਵੱਖਰੀ, ਇਦਾਂ ਦੀਆਂ ਚੀਜ਼ਾਂ।
Cookies।
ਹੁਣ ਪ੍ਰਾਈਸ ਵੀ ਨਾਲ ਦਿਖਾ ਦੇ ਇਹਦਾ। ਇਹ ਜ਼ਿਆਦਾ ਮਹਿੰਗੀ ਨਹੀਂ ਆ, $2 ਤੋਂ ਲੈ ਕੇ $5 ਦੇ ਵਿੱਚ ਤੁਹਾਨੂੰ ਮਿਲ ਹੀ ਜਾਂਦਾ ਹਰ ਕੋਈ।
ਕਿਉਂਕਿ ਹੈਲਥੀ ਵੀ ਨਹੀਂ ਹੁੰਦੇ ਨੇ।
ਅਨਹੈਲਦੀ ਫੂਡ ਤੁਹਾਨੂੰ ਸਸਤੇ ਮਿਲਣੇ।
ਅਨਹੈਲਥੀ ਫੂਡ ਸਸਤਾ ਮਿਲਦਾ, ਜਿਹੜਾ ਹੈਲਥੀ ਉਹ ਮਹਿੰਗਾ ਮਿਲਦਾ।